ਔਲਖ ਸਾਹਿਬ, ਇੱਕ ਬਹੁਤ ਅਹਿਮ ਸਵਾਲ ਹੈ, ਪਤਾ ਨਹੀਂ ਤੁਹਾਨੂੰ ਉਹ ਸਵਾਲ ਮੇਰਾ ਚੰਗਾ ਲੱਗੇ ਜਾਂ ਨਾ ਲੱਗੇ। ਸ਼ੀਤਲ ਅੰਗੁਰਾਲ ਜੀ ਆਮ ਆਦਮੀ ਪਾਰਟੀ ਛੱਡ ਕੇ, ਉਧਰ ਸੁਸ਼ੀਲ ਰਿੰਕੂ ਜੀ ਆਮ ਆਦਮੀ ਪਾਰਟੀ ਛੱਡ ਕੇ ਤੇ ਭਾਜਪਾ 'ਚ ਚਲੇ ਗਏ ਸੀ। ਚਰਚਾਵਾਂ ਚੱਲਦੀਆਂ ਸੀਗੀਆਂ, ਵਿਰੋਧੀ ਕਹਿੰਦੇ ਸੀ ਪਤਾ ਨਹੀਂ ਕਿੰਨੇ ਕਰੋੜ ਦੇਤਾ, ਕਿੰਨੇ ਕਰੋੜ ਰੁਪਈਆ ਦੇ ਕੇ। ਬਿੱਟੂ ਔਲਖ ਕਿੰਨੇ 'ਚ ਗਏ ਨੇ ਜੀ?
ਡਾਕਟਰ ਰਤਨ ਸਿੰਘ ਅਜਨਾਲਾ, ਜਿਨ੍ਹਾਂ ਤੋਂ ਆਪਾਂ ਸਿਆਸਤ ਦੀ ਗੁੜ੍ਹਤੀ ਲਈ ਆ, ਆਪਾਂ ਉਹ ਇਮਾਨਦਾਰ ਸੁੱਚਾ ਸੱਚਾ ਬੰਦਾ, ਚਾਰ ਵਾਰੀ ਉਹ ਐਮਐਲਏ ਬਣੇ, ਦੋ ਵਾਰੀ ਉਹ ਐਮਪੀ ਬਣੇ। ਇਹੋ ਜਿਹੀ ਕੀ ਗੱਲ ਹੋ ਗਈ ਵੀ ਅਕਾਲੀ ਦਲ ਨੇ ਉਹਨਾਂ ਦੀ 2014 ਚ ਟਿਕਟ ਕੱਟਤੀ?
ਪਰ ਔਲਖ ਸਾਹਿਬ, ਇੱਥੇ ਨਾਂ ਤੁਹਾਡਾ ਪੂਰੇ ਪੰਜਾਬ 'ਚ ਚੱਲਦਾ, ਬਿੱਟੂ ਔਲਖ, ਬਿੱਟੂ ਔਲਖ। ਸ਼ਾਇਦ ਕੋਈ ਵੀ ਮੀਡੀਆ ਕਰਮਚਾਰੀ, ਕੋਈ ਵੀ ਪੋਲਿਟਿਕਸ ਜਿਹੜਾ ਤੁਹਾਡੇ ਨਾਂ ਨੂੰ ਨਹੀਂ ਜਾਣਦਾ ਹੋਊਗਾ।
ਉਹ ਤੁਹਾਡੀ ਕਿਰਪਾ ਜੀ, ਵਾਹਿਗੁਰੂ ਕੀ ਕਹਿੰਦੇ ਆ ਵੀ ਅਪ ਡਾਊਨ ਬੜੇ ਆਏ ਨੇ ਜ਼ਿੰਦਗੀ 'ਚ, ਉਹਦੇ ਕਰਕੇ ਭਰਾ ਦਾ ਨਾਮ ਹੀ ਥੋੜ੍ਹਾ ਜਿਹਾ ਮਸ਼ਹੂਰ ਹੋ ਗਿਆ।
ਅਕਾਲੀ ਦਲ ਨੂੰ ਅੱਜ ਤੁਸੀਂ ਕਿੱਥੇ ਵੇਖ ਰਹੇ ਹੋ?
ਯਾਰ, ਉਸ ਪਾਰਟੀ ਨਾਲ ਬਹੁਤ ਦਿਨ ਰਾਤ ਕੰਮ ਕੀਤਾ, ਉਹਨੂੰ ਇਹ ਵੀ ਕਹਿਣ ਨੂੰ ਦਿਲ ਨਹੀਂ ਕਰਦਾ ਵੀ ਅੱਜ ਉਹ ਪਾਰਟੀ ਹਾਸ਼ੀਏ ਤੇ ਚਲੀ ਗਈ ਆ। ਸ਼੍ਰੀ ਨਰਿੰਦਰ ਮੋਦੀ ਜੀ ਨੇ ਸਿੱਖਾਂ ਵਾਸਤੇ ਬਹੁਤ ਕੁਝ ਕੀਤਾ। ਸਭ ਤੋਂ ਪਹਿਲਾਂ ਉਹਨਾਂ ਨੇ ਕਰਤਾਰਪੁਰ ਕੋਰੀਡੋਰ ਨੂੰ ਖੁਲਵਾਇਆ।
ਤੁਸੀਂ ਕੀ ਸੋਚਦੇ ਹੋ ਕਿ ਆਮ ਆਦਮੀ ਪਾਰਟੀ ਨੇ ਪਿਛਲੇ 2 ਸਾਲਾਂ ਵਿੱਚ ਉਹ ਕੰਮ ਕਰ ਦਿੱਤੇ ਕਿ ਦੁਬਾਰਾ ਲੋਕ ਸਭਾ ਦੀਆਂ ਚੋਣਾਂ 'ਚ ਵੋਟਾਂ ਮੰਗਣ ਜੋਗੀ ਪੰਜਾਬ ਦੇ ਲੋਕਾਂ ਤੋਂ ਹੋਊਗੀ?
ਬਿਲਕੁਲ ਨਹੀਂ ਜੀ। ਲੋਕ ਬਦਲਾਅ ਚਾਹੁੰਦੇ ਸੀ, ਅਸੀਂ ਵੀ ਬਦਲਾਅ ਚਾਹੁੰਦੇ ਸੀ ਯਾਰ, ਕਦੀ ਅਕਾਲੀ, ਕਦੀ ਕਾਂਗਰਸ, ਕਦੀ ਵੀ ਬਦਲਾਅ ਆਵੇ, ਪਰ ਉਹ ਬਿਲਕੁਲ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਉਹ ਆਮ ਆਦਮੀ ਪਾਰਟੀ ਦੱਸਣ ਵਾਲੇ 20-20 ਗਨਮੈਨ ਲਈ ਫਿਰਦੇ ਆ ਜੀ। ਕਣਕ ਮਿਲ ਰਹੀ ਆ ਪਰ ਜੀ ਪਰ ਹਰ ਪਰਿਵਾਰ 'ਚ। ਫਿਰ ਇੱਕ ਯੋਜਨਾ ਦੇ ਤਹਿਤ ਘਰ ਪੱਕੇ ਕੀਤੇ ਜਾਂਦੇ ਆ। ਅਸੀਂ ਰਾਜਾਸਾਂਸੀ ਹਲਕੇ 'ਚ ਚੋਣ ਦਾ ਬਿਗਲ ਵੱਜ ਚੁੱਕਾ, ਅਸੀਂ ਜਾਵਾਂਗੇ, ਭਰਾਵਾਂ ਦੇ ਅੱਗੇ ਹੱਥ ਜੋੜਾਂਗੇ, ਭਰਾਵੋ ਸਾਨੂੰ ਸੁਣੋ ਤੇ ਸਹੀ।
ਫਿਰ ਤੁਸੀਂ ਕੀ ਲੋਕਾਂ ਨੂੰ ਕਹੋਗੇ? ਲੋਕ ਤੁਹਾਨੂੰ ਵੀ ਜਵਾਬ ਕਰਨਗੇ, ਸੰਧੂ ਸਾਹਿਬ ਦੇ ਨਾਲ ਆਏ ਹੋ, ਇਕੱਲੇ ਆਏ ਹੋ, ਲੋਕ ਤੁਹਾਨੂੰ ਵੀ ਕੁਐਸਚਨ ਕਰਨਗੇ, ਫਿਰ ਕੀ ਜਵਾਬ ਦਿਓਗੇ ਉਹਨਾਂ ਕਿਸਾਨਾਂ ਨੂੰ?
ਅੱਗੇ ਆਪਾਂ ਦੋ ਵਾਰੀ ਇੱਥੇ ਵੇਖ ਲਿਆ, ਜੇਤਲੀ ਸਾਹਿਬ ਨੂੰ ਹਰਾ ਕੇ, ਪੁਰੀ ਸਾਹਿਬ ਨੂੰ ਹਰਾ ਕੇ ਦੋਵੇਂ ਕੈਬਨਿਟ ਵਜ਼ੀਰ ਬਣਦੇ ਰਹੇ ਜੀ। ਆਪਣਾ ਅੰਮ੍ਰਿਤਸਰ ਪਵਿੱਤਰ ਸ਼ਹਿਰ ਜਿਹੜਾ ਉਹ ਤਰੱਕੀ ਦੇ ਰਾਹ ਤੋਂ ਭਟਕ ਗਿਆ। ਜਦੋਂ ਪੰਜਾਬ ਦੇ ਐਮਪੀ ਇੱਥੋਂ ਜਿੱਤ ਕੇ ਜਾਣਗੇ, ਇਹ ਸਾਰੀਆਂ ਪਾਲਿਸੀਜ਼ ਲੈ ਕੇ ਜਾਣਗੇ, ਇੰਡਸਟਰੀ ਆਊਗੀ। ਜਿੰਨੇ ਚਿਰ ਤੱਕ ਪਾਕਿਸਤਾਨ ਦਾ ਬਾਰਡਰ ਨਾ ਖੁੱਲ੍ਹਿਆ, ਪੰਜਾਬ ਦੀ ਡਿਵੈਲਪਮੈਂਟ ਨਹੀਂ ਜੀ ਹੋਣੀ। ਪਾਲਿਸੀ ਉਦੋਂ ਬਣਦੀ ਹੈ ਜਦੋਂ ਚੰਗੇ ਦਿਮਾਗ ਮਿਲ ਕੇ ਬੈਠਣ, ਉੱਥੇ ਬਲੂ ਪ੍ਰਿੰਟ ਲੈ ਕੇ ਜਾਣ ਵੀ ਆਹ ਵੇਖੋ ਜੀ, ਸਾਡਾ ਪੰਜਾਬ ਦਾ ਜਿਹੜਾ ਕਿਸਾਨ ਆ, ਉਹ ਗੋਭੀ 10 ਰੁਪਏ ਕਿਲੋ ਵੇਚ ਰਿਹਾ, ਲਾਹੌਰ ਦੇ ਵਿੱਚ ਉਹ 100 ਰੁਪਏ ਕਿਲੋ ਵਿਕ ਰਹੀ ਆ। ਤਾਂ ਮੈਨੂੰ ਤਾਂ ਵੱਡਾ ਲੀਡਰ ਜਾਣਦਾ ਵੀ ਕੋਈ ਨਹੀਂ। ਮੈਨੂੰ ਤਾਂ ਮੇਰਾ ਭਰਾ ਬੋਨੀ ਅਮਰਪਾਲ ਅਜਨਾਲਾ, ਉਹ ਉਂਗਲ ਫੜ ਕੇ ਲੈ ਕੇ ਗਿਆ। ਮੈਂ ਤਾਂ ਪਹਿਲੀ ਵਾਰੀ ਜਾਖੜ ਸਾਹਿਬ ਨੂੰ ਮਿਲਿਆ ਚੰਡੀਗੜ੍ਹ।
ਇੱਕ ਪਾਸੇ ਲੋਕ ਸਭਾ ਚੋਣਾਂ ਤੇ ਦੂਜੇ ਪਾਸੇ ਲਗਾਤਾਰ ਸਿਆਸੀ ਪਾਰਟੀਆਂ ਦੇ ਵਿੱਚ ਅਦਲਾ ਬਦਲੀ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਸਿਰਕੱਢ ਲੀਡਰ ਮਨਿੰਦਰ ਸਿੰਘ ਬਿੱਟੂ ਔਲਖ ਬੀਤੇ ਦਿਨੀ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਨੇ। ਔਲਖ ਸਾਹਿਬ ਸਾਡੇ ਨਾਲ ਨੇ। ਔਲਖ ਸਾਹਿਬ, ਕੀ ਕਾਰਨ ਰਿਹਾ ਭਾਜਪਾ ਦੇ ਵਿੱਚ ਜੁਆਇਨ ਹੋ ਗਏ? ਲੰਮਾ ਸਮਾਂ ਸਿਆਸੀ ਪਾਰਟੀਆਂ ਦੇ ਨਾਲ ਤੁਹਾਡਾ ਜਿਹੜਾ ਉਹ ਨਾਤਾ ਰਿਹਾ, ਪਰ ਭਾਜਪਾ ਹੀ ਕਿਉਂ ਜੁਆਇਨ ਕੀਤੀ, ਕੀ ਕਾਰਨ ਰਿਹਾ ਜੀ?
ਜਗਤਾਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਜੇ ਮੇਰੀ ਇੰਟਰਵਿਊ ਕਰਨ। ਮੈਂ ਜਿਹੜਾ ਤੁਸੀਂ ਸਵਾਲ ਕੀਤਾ, ਮੈਂ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਪਾਲਿਸੀਜ਼ ਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਇੱਕ ਬਹੁਤ ਹੀ ਸੂਝਵਾਨ, ਬਹੁਤ ਹੀ ਧਾਰਮਿਕ ਪਿਛੋਕੜ ਰੱਖਣ ਵਾਲੇ ਤੇਜਾ ਸਿੰਘ ਸਮੁੰਦਰੀ ਜੀ ਦੇ ਪੋਤਰੇ ਤਰਨਜੀਤ ਸਿੰਘ ਸੰਧੂ ਜੀ ਨੂੰ ਇੱਥੋਂ ਸੀਟ ਦੇ ਕੇ ਨਿਵਾਜਿਆ। ਮੈਂ ਉਹਨਾਂ ਦੀ ਸ਼ਖਸੀਅਤ ਨੂੰ ਪ੍ਰਭਾਵਿਤ ਹੋ ਕੇ ਬੀਜੇਪੀ ਜੁਆਇਨ ਕੀਤੀ ਹੈ।
ਜੇ ਖਾਸ ਕਰਕੇ ਗੱਲ ਕਰੀਏ, ਤੁਹਾਡਾ ਹਲਕਾ ਵੀ ਦਿਹਾਤੀ ਪੈਂਦਾ ਵਾ, ਤਾਂ ਲੋਕ ਜਿਹੜੇ ਨੇ, ਖਾਸ ਕਰਕੇ ਕਿਸਾਨ ਵੀਰ ਜਿਹੜੇ ਨੇ, ਉਹ ਭਾਜਪਾ ਦਾ ਇਸ ਸਮੇਂ ਜਗ੍ਹਾ ਜਗ੍ਹਾ ਤੇ ਥਾਂ ਥਾਂ ਤੇ ਵਿਰੋਧ ਕਰ ਰਹੇ ਨੇ। ਜਿਵੇਂ ਤੁਸੀਂ ਵੀ ਪੋਲਿਟਿਕਸ ਦੇ ਵਿੱਚ ਹੋ, ਤਾਂ ਤੁਹਾਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਜੀ?
ਬਿਲਕੁਲ ਕਰਨਾ ਪੈ ਸਕਦਾ ਜੀ। ਮੈਂ ਵੀ ਇੱਕ ਅਗਾਂਹ ਵਾਧੂ ਕਿਸਾਨ ਆ, ਪਰ ਇਸ ਕਰਕੇ ਜੁਆਇਨ ਕੀਤੀ ਆ ਵੀ ਅਸੀਂ ਉਹਨਾਂ ਕਿਸਾਨ ਭਰਾਵਾਂ ਨੂੰ, ਉਹਨਾਂ ਕਿਸਾਨ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਆਓ ਟੇਬਲ ਤੇ ਬੈਠੀਏ, ਆਪਾਂ ਜਿੰਨੀਆਂ ਆਪਣੀਆਂ ਡਿਮਾਂਡਸ ਨੇ, ਆਪਣੀਆਂ ਮੰਗਾਂ ਨੇ, ਉਹ ਟੇਬਲ ਤੇ ਬਹਿ ਕੇ ਮਸਲਾ ਹੱਲ ਕਰਾਈਏ। ਲੜਾਈ, ਕਿਸੇ ਦਾ ਵਿਰੋਧ ਕਰਨਾ, ਉਹ ਕੋਈ ਹੱਲ ਨਹੀਂ। ਕਿਸੇ ਨਾਲ ਪਥਰਾਓ ਕਰਕੇ, ਕਿਸੇ ਬਾਅਦ ਉਹਦੇ ਬਿਆਨ ਉਲਟ ਦੇ ਕੇ ਉਹ ਕੋਈ ਹੱਲ ਨਹੀਂ ਜੀ ਹੋਣਾ। ਟੇਬਲ ਤੇ ਬਹਿ ਕੇ ਹੱਲ ਹੋਣਾ। ਅਸੀਂ ਨਾਲ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਕੋਸ਼ਿਸ਼ ਕਰਾਂਗੇ ਜਿੰਨੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਹੋਣ। ਵੇਖੋ ਜੀ, ਗੁਰੂ ਰਾਮਦਾਸ ਦੀ ਨਗਰੀ ਹੈ, ਬਹੁਤ ਇਤਿਹਾਸਕ ਸ਼ਹਿਰ ਹੈ ਸਾਡਾ। ਸ਼੍ਰੀ ਨਰਿੰਦਰ ਮੋਦੀ ਜੀ ਨੇ ਸਿੱਖਾਂ ਵਾਸਤੇ ਬਹੁਤ ਕੁਝ ਕੀਤਾ। ਸਭ ਤੋਂ ਪਹਿਲਾਂ ਉਹਨਾਂ ਨੇ ਕਰਤਾਰਪੁਰ ਕੋਰੀਡੋਰ ਨੂੰ ਖੁਲਵਾਇਆ। ਉਹਨਾਂ ਨੇ ਸ਼ਹੀਦੀ ਦਿਵਸ, ਜਿਹਨੂੰ ਆਪਾਂ ਵੀਰ ਬਾਲ ਦਿਵਸ ਕਹਿੰਦੇ ਆ, ਉਹ ਛੋਟੇ ਸਾਹਿਬਜ਼ਾਦਿਆਂ ਦਾ, ਉਹ ਮਨਾਉਣਾ ਸ਼ੁਰੂ ਕੀਤਾ। ਫਿਰ ਉਹਨਾਂ ਨੇ ਹੁਣ ਜਿਹੜੀ ਜੀਐਸਟੀ ਲੰਗਰ ਤੇ ਲੱਗਦੀ ਸੀ ਦਰਬਾਰ ਸਾਹਿਬ, ਉਹ ਰਿਮੂਵ ਕੀਤੀ। ਬਹੁਤ ਸਾਰੀਆਂ ਅਨੇਕਾਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਸਿੱਖਾਂ ਪ੍ਰਤੀ ਕੀਤੀਆਂ ਨੇ। ਮੈਂ ਉਹਨਾਂ ਨੂੰ ਸਮਝਦਾ ਵੀ ਉਹ ਜੋ ਵੀ ਕਰ ਰਹੇ ਨੇ ਸਿੱਖਾਂ ਵਾਸਤੇ, ਬਹੁਤ ਸ਼ਲਾਘਾਯੋਗ ਹੈ।
ਜੇ ਗੱਲ ਕਰੀਏ ਫਿਰ ਪੰਜਾਬ ਦੇ ਕੁਝ ਲੋਕ ਕਿਉਂ ਵਿਰੋਧ ਕਰਦੇ ਆ ਕੇਂਦਰ ਸਰਕਾਰ ਦਾ, ਕਿ ਮੋਦੀ ਸਾਹਿਬ ਜਿਹੜੇ ਨੇ ਉਹ ਸਿੱਖ ਵਿਰੋਧੀ ਨੇ? ਤੁਸੀਂ ਉਹਨਾਂ ਦੀਆਂ ਉਪਲਬਧੀਆਂ ਗਿਣ ਗਿਣ ਦੱਸ ਰਹੇ ਹੋ ਜੀ।
ਨਹੀਂ ਨਹੀਂ ਜੀ, ਇਹ ਵਿਰੋਧ ਕਰਨਾ ਜਿਹੜਾ ਨਾ ਜੀ, ਅਸੀਂ ਇਹੋ ਹੀ ਅਸੀਂ ਹੋਰ ਵੀ ਤੁਹਾਨੂੰ ਅਪੀਲ ਕਰਦੇ ਹਾਂ ਵੀ ਪੜ੍ਹੇ ਲਿਖੇ ਸਿੱਖ ਚਿਹਰੇ ਜਿਹੜੇ ਨੇ ਉਹ ਇਸ ਬੀਜੇਪੀ ਨੂੰ ਜੁਆਇਨ ਕਰਨ ਤੇ ਨਰਿੰਦਰ ਮੋਦੀ ਜੀ ਦੀਆਂ ਪਾਲਿਸੀਜ਼, ਉਹਨਾਂ ਦਾ ਸਿੱਖਾਂ ਪ੍ਰਤੀ ਜਿਹੜਾ ਪਿਆਰ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿੱਖਾਂ ਵਾਸਤੇ ਬਹੁਤ ਹੀ ਵਧੀਆ ਪਾਰਟੀ ਹੈ।
ਤਾਂ ਤੁਸੀਂ ਕਿਹਾ ਸਿੱਖਾਂ ਵਾਸਤੇ ਵਧੀਆ ਪਾਰਟੀ ਹੈ, ਤੇ ਦੂਜੇ ਪਾਸੇ ਇਸ ਟਾਈਮ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਲਗਾਤਾਰ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਗਏ ਨੇ। ਤੁਸੀਂ ਕੀ ਸੋਚਦੇ ਹੋ ਕਿ ਆਮ ਆਦਮੀ ਪਾਰਟੀ ਨੇ ਪਿਛਲੇ 2 ਸਾਲਾਂ ਵਿੱਚ ਉਹ ਕੰਮ ਕਰ ਦਿੱਤੇ ਕਿ ਦੁਬਾਰਾ ਲੋਕ ਸਭਾ ਦੀਆਂ ਚੋਣਾਂ 'ਚ ਵੋਟਾਂ ਮੰਗਣ ਜੋਗੀ ਪੰਜਾਬ ਦੇ ਲੋਕਾਂ ਤੋਂ ਹੋਊਗੀ?
ਬਿਲਕੁਲ ਨਹੀਂ ਜੀ।
ਬਿਲਕੁਲ, ਜੋ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਇੱਕ ਬਦਲਾਅ ਦੇ, ਲੋਕ ਬਦਲਾਅ ਚਾਹੁੰਦੇ ਸੀ, ਅਸੀਂ ਵੀ ਬਦਲਾਅ ਚਾਹੁੰਦੇ ਸੀ ਯਾਰ, ਕਦੀ ਅਕਾਲੀ, ਕਦੀ ਕਾਂਗਰਸ, ਕਦੀ ਵੀ ਬਦਲਾਅ ਆਵੇ, ਪਰ ਉਹ ਬਿਲਕੁਲ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਉਹ ਆਮ ਆਦਮੀ ਪਾਰਟੀ ਦੱਸਣ ਵਾਲੇ 20-20 ਗਨਮੈਨ ਲਈ ਫਿਰਦੇ ਆ ਜੀ। ਹੁਣ ਤੁਸੀਂ ਇਹਨਾਂ ਨੂੰ ਜਿੰਨੀਆਂ ਲੋਕ ਸਭਾ ਹਲਕੇ ਦੀਆਂ ਇਹਨਾਂ ਨੇ ਟਿਕਟਸ ਦਿੱਤੀਆਂ ਨੇ, ਇਹਨਾਂ ਨੂੰ ਕੋਈ ਆਮ ਆਦਮੀ ਲੱਭਾ ਹੀ ਨਹੀਂ, ਇਹਨਾਂ ਨੂੰ ਕੋਈ ਵਧੀਆ ਐਸਸੀ ਭਾਈਚਾਰੇ ਚੋਂ ਕੋਈ ਉਮੀਦਵਾਰ ਲੱਭਾ ਹੀ ਨਹੀਂ। ਇਹਨਾਂ ਨੇ ਆਪਣਾ ਫਿਰ ਭਰੋਸਾ ਜਿਹੜਾ ਆਪਣੇ ਮੰਤਰੀਆਂ ਤੇ ਤੇ ਐਮਐਲਏ ਤੇ ਜਤਾਇਆ। ਤੇ ਉਹ ਦੂਜੇ ਪਾਸੇ ਬੀਜੇਪੀ ਦੇਖੋ ਜੀ ਤੁਸੀਂ, ਇੱਕ ਓਪਨ ਸੀਟ ਆ ਖਡੂਰ ਸਾਹਿਬ, ਪੰਥਕ ਸੀਟ, ਜਿੱਥੇ ਉਹਨਾਂ ਸਰਦਾਰ ਮਨਜੀਤ ਸਿੰਘ ਮੀਆਂਵਿੰਡ, ਇੱਕ ਸਾਡੇ ਐਸਸੀ ਭਾਈਚਾਰੇ ਦੇ ਬਹੁਤ ਵਧੀਆ ਲੀਡਰ ਨੇ, ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਇਹ ਕਿਹਦੀ ਸ਼ਖਸੀਅਤ ਆ ਜੀ? ਇਹ ਸ੍ਰੀ ਨਰਿੰਦਰ ਮੋਦੀ ਜੀ ਦੀ।
ਔਲਖ ਸਾਹਿਬ, ਉੱਥੇ ਤੁਸੀਂ ਐਸਸੀ ਭਾਈਚਾਰੇ ਦੀ ਗੱਲ ਕਰ ਰਹੇ ਹੋ, ਪਰ ਪੰਜਾਬ ਦਾ ਐਸਸੀ ਭਾਈਚਾਰਾ ਹਮੇਸ਼ਾ ਹੀ ਨਿਰਾਸ਼ ਰਹਿੰਦਾ ਹੈ ਕਿ ਜਿਹੜੀ ਵੀ ਸਰਕਾਰ ਆਉਂਦੀ ਆ, ਸਾਡੇ ਨਾਲ ਵਾਅਦੇ ਕਰ ਜਾਂਦੀ ਆ, ਪਰ ਸਾਡੀ ਬਾਤ ਨਹੀਂ ਪੁੱਛੀ ਜਾਂਦੀ।
ਇਹ ਵੇਖੋ ਜੀ, ਇਹ ਸਾਨੂੰ ਪ੍ਰਚਾਰ ਕਰਨ ਦੀ ਲੋੜ ਆ। ਉਹ ਸਿਲੰਡਰ ਤੇ ਸਬਸਿਡੀ ਇਹ ਤਾਂ ਮਿਲਦੀ ਹੈ ਕਿ ਨਹੀਂ ਜੀ? 5 ਕਿਲੋ ਕਣਕ ਮਿਲ ਰਹੀ ਆ ਪਰ ਜੀ ਪਰ ਹਰ ਪਰਿਵਾਰ 'ਚ। ਫਿਰ ਇੱਕ ਯੋਜਨਾ ਦੇ ਤਹਿਤ ਘਰ ਪੱਕੇ ਕੀਤੇ ਜਾਂਦੇ ਆ। ਮੈਂ ਇੱਕ ਕਿਸਾਨ ਆ, ਇੱਕ ਐਗਰੀਕਲਚਰਲ ਇਨਫਰਾਸਟ੍ਰਕਚਰ ਫੰਡ ਆ ਗਵਰਨਮੈਂਟ ਆਫ ਇੰਡੀਆ ਦਾ, ਉਹਦੇ ਵਿੱਚ 2 ਕਰੋੜ ਤੱਕ ਤੁਸੀਂ ਲੋਨ ਲੈ ਸਕਦੇ, ਤੁਹਾਨੂੰ ਕੋਈ ਚੀਜ਼ ਗਿਰਵੀ, ਜਿਹਨੂੰ ਕੋਲੈਟਰਲ ਕਹਿੰਦੇ, ਨਹੀਂ ਰੱਖਣਾ ਪੈਂਦਾ। ਉਸ ਸਕੀਮ ਦੇ ਤਹਿਤ ਮੈਂ ਇੱਕ ਕੰਬਾਈਨ ਲਈ ਆ, ਹੁਣ ਮੈਂ ਇੱਕ ਪ੍ਰੋਸੈਸਿੰਗ ਯੂਨਿਟ ਲਾ ਰਿਹਾ। ਉਸ ਸਕੀਮ ਦੇ ਤਹਿਤ ਲੋਕਾਂ ਨੂੰ ਅਵੇਅਰ ਕਰਨਾ ਪਊਗਾ ਜੀ। ਅਸੀਂ ਤਾਂ ਇਸ ਕਰਕੇ ਆਏ ਆ, ਬੀਜੇਪੀ ਦੀਆਂ ਪਾਲਿਸੀਜ਼ ਉਹ ਘਰ ਘਰ ਪਹੁੰਚਾਉਣੀਆਂ ਜੀ।
ਜੀ ਔਲਖ ਸਾਹਿਬ, ਅਕਾਲੀ ਦਲ ਦੇ ਨਾਲ ਲੰਮਾ ਸਮਾਂ ਤੁਸੀਂ ਰਹੇ ਹੋ, ਅਕਾਲੀ ਦਲ ਦੇ ਨਾਲ ਟੁੱਟਣ ਦੇ ਕੀ ਕਾਰਨ ਬਣ ਗਏ ਆ ਜੀ? ਜਿਵੇਂ ਅੱਜ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਕਿੱਥੇ ਵੇਖਣ ਦੇ ਹੋ ਤੁਸੀਂ?
ਵੇਖੋ ਜੀ, ਇਹ ਕੁਐਸਚਨ ਦਾ ਜਵਾਬ ਮੈਂ ਫਿਰ ਕਿਤੇ ਦਵਾਂਗਾ। ਮੇਰੇ ਨੇ ਗੋਡਫਾਦਰ, ਧਰਮ ਦੇ ਪਿਓ ਡਾਕਟਰ ਰਤਨ ਸਿੰਘ ਅਜਨਾਲਾ, ਜਿਨ੍ਹਾਂ ਤੋਂ ਆਪਾਂ ਸਿਆਸਤ ਦੀ ਗੁੜ੍ਹਤੀ ਲਈ ਆ। ਆਪਾਂ ਉਹ ਇਮਾਨਦਾਰ ਸੁੱਚਾ ਸੱਚਾ ਬੰਦਾ, ਚਾਰ ਵਾਰੀ ਉਹ ਐਮਐਲਏ ਬਣੇ, ਦੋ ਵਾਰੀ ਉਹ ਐਮਪੀ ਬਣੇ। ਇਹੋ ਜਿਹੀ ਕੀ ਗੱਲ ਹੋ ਗਈ ਵੀ ਅਕਾਲੀ ਦਲ ਨੇ ਉਹਨਾਂ ਦੀ 2014 ਚ ਟਿਕਟ ਕੱਟਤੀ? ਦੇਖੋ, ਮੈਂ ਹੋ ਸਕਦਾ ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨੇ ਕੋਈ ਗਲਤੀ ਕੀਤੀ ਹੋਵੇ। ਸਰਦਾਰ ਰਤਨ ਸਿੰਘ ਅਜਨਾਲੇ ਨੇ, ਅੱਜ ਦੀ ਤਰੀਕ 'ਚ ਵੀ ਪੱਗ ਉਹਨਾਂ ਦੀ ਨੀਲੀ ਆ। ਮੈਂ ਉਹਨਾਂ ਦਾ, ਕੀ ਕਹਿੰਦੇ ਆ, ਬੱਚਾ, ਉਹ ਮੇਰੇ ਮੈਂਟਰ ਨੇ। ਮੈਂ ਉਹਨਾਂ ਦੀ ਪੂਰੀ ਸਲਾਹ ਨਾਲ, ਉਹਨਾਂ ਦੀ ਦੇਖ ਰੇਖ ਹੇਠ ਮੈਂ ਉਹਨਾਂ ਦੇ ਬੀਜੇਪੀ ਜੁਆਇਨ ਕੀਤੀ ਆ, ਪਲੱਸ ਉਹਨਾਂ ਤੋਂ ਗਾਈਡੈਂਸ ਲੈ ਕੇ ਚੱਲਾਂਗਾ।
ਔਲਖ ਸਾਹਿਬ, ਫਿਰ ਮੇਰਾ ਸਵਾਲ ਹੈ, ਛੋਟਾ ਜਿਹਾ ਜਵਾਬ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੇ ਦਿਓ, ਅਕਾਲੀ ਦਲ ਨੂੰ ਅੱਜ ਤੁਸੀਂ ਕਿੱਥੇ ਵੇਖ ਰਹੇ ਹੋ?
ਯਾਰ, ਉਸ ਪਾਰਟੀ ਨਾਲ ਬਹੁਤ ਦਿਨ ਰਾਤ ਕੰਮ ਕੀਤਾ, ਉਹਨੂੰ ਇਹ ਵੀ ਕਹਿਣ ਨੂੰ ਦਿਲ ਨਹੀਂ ਕਰਦਾ ਵੀ ਅੱਜ ਉਹ ਪਾਰਟੀ ਹਾਸ਼ੀਏ ਤੇ ਚਲੇ ਗਈ ਆ, ਤੇ ਉਹ ਚਲੇ ਗਈ ਆ। ਲੀਡਰਸ਼ਿਪ ਚੇਂਜਸ ਚਾਹੀਦੀਆਂ।
ਕਿੰਨਾਂ ਦੀ ਵਜ੍ਹਾ ਨਾਲ ਚਲੇ ਗਈ ਹੈ ਜੀ?
ਲੀਡਰਸ਼ਿਪ ਚੇਂਜਸ ਚਾਹੀਦੀਆਂ ਜੀ। ਲੀਡਰਸ਼ਿਪ ਚੇਂਜ ਹੋਊਗੀ ਉਸ ਤੇ ਫਿਰ ਉਸ ਅਕਾਲੀ ਦਲ ਦਾ ਹੋ ਸਕਦਾ ਵੀ ਕੁਝ ਬਣੇ, ਨਹੀਂ ਤਾਂ ਉਹ ਹੋਰ ਆਉਂਦੇ ਦਿਨਾਂ 'ਚ ਤੁਸੀਂ ਵੇਖ ਲੈਣਾ ਜੀ, ਉਹ ਹੋਰ ਡਾਊਨ ਜਾਏਗੀ।
ਜੀ, ਜੇ ਗੱਲ ਕਰੀਏ ਜਿਸ ਤਰ੍ਹਾਂ ਹੁਣ ਹਾਲਾਤ ਚੱਲ ਰਹੇ ਨੇ ਪੰਜਾਬ ਦੇ ਲਗਾਤਾਰ, ਜਿਵੇਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕਰ ਚੁੱਕਾ, ਤਰਨਜੀਤ ਸਿੰਘ ਸੰਧੂ ਜਿਹੜੇ ਪਿੰਡਾਂ ਦੇ ਵਿੱਚ ਜਾਂਦੇ ਨੇ, ਇੱਕ ਪਾਸੇ ਕਿਸਾਨ ਸੜਕਾਂ ਤੇ ਬੈਠੇ ਹੁੰਦੇ ਨੇ, ਦੂਜੇ ਪਾਸੇ ਸੰਧੂ ਸਾਹਿਬ ਲੰਘ ਰਹੇ ਹੁੰਦੇ ਨੇ, ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕੀਤਾ ਜਾਂਦਾ ਵਾ। ਤੁਹਾਨੂੰ ਲੱਗਦਾ ਹੈ ਕਿ ਜਮਹੂਰੀ ਹੱਕ ਹੈ ਹਰ ਬੰਦੇ ਦਾ ਵੋਟ ਮੰਗਣਾ, ਤੇ ਫਿਰ ਕਿਸਾਨ ਵੀਰ ਕਿਵੇਂ ਇਹ ਸਾਰਾ ਕੁਝ ਕਰ ਰਹੇ ਨੇ?
ਮੇਰਾ ਖਿਆਲ ਕਿਸਾਨ ਵੀਰ ਬਹੁਤ ਗਲਤ ਕਰ ਰਹੇ ਨੇ ਉਹਨਾਂ ਦਾ ਵਿਰੋਧ ਕਰਨ। ਉਹਨਾਂ ਨੂੰ ਯਾਰ ਪਿੰਡ 'ਚ ਆਉਣ ਦਿਓ, ਉਹਨਾਂ ਨੂੰ ਸੁਣੋ। ਜੇ ਉਹ ਤੁਹਾਡੇ ਖਿਲਾਫ ਬੋਲਦੇ ਨੇ, ਤੁਹਾਡੀਆਂ ਨੀਤੀਆਂ ਤੋਂ ਖਿਲਾਫ ਚੱਲਦੇ ਨੇ, ਫਿਰ ਤੁਸੀਂ ਉਹਨਾਂ ਦਾ ਵਿਰੋਧ ਕਰੋ। ਆਖਰ ਨੂੰ ਇਹਨਾਂ ਨੇ ਵੋਟ ਤਾਂ ਕਿਸਾਨ ਭਰਾਵਾਂ ਨੇ ਅਸੀਂ ਕਿਸੇ ਨੂੰ ਪਾਉਣੀ ਆ। ਜੇ ਨਹੀਂ ਚੰਗਾ ਲੱਗਦਾ ਯਾਰ ਵੋਟ ਨਾ ਪਾਓ, ਪਰ ਉਹਨਾਂ ਨੂੰ ਮੌਕਾ ਤਾਂ ਦਿਓ, ਉਹਨਾਂ ਨੂੰ ਸੁਣੋ ਵੀ ਉਹ ਕੀ ਸਾਡਾ ਹੱਲ ਕਰ ਸਕਦੇ, ਕੀ ਨਹੀਂ ਕਰ ਸਕਦੇ। ਪਰ ਆਪਾਂ ਨੂੰ ਮੌਕਾ ਦੇਣਾ ਚਾਹੀਦਾ। ਅਸੀਂ ਰਾਜਾਸਾਂਸੀ ਹਲਕੇ 'ਚ ਚੋਣ ਦਾ ਬਿਗਲ ਵੱਜ ਚੁੱਕਾ, ਅਸੀਂ ਜਾਵਾਂਗੇ, ਭਰਾਵਾਂ ਦੇ ਅੱਗੇ ਹੱਥ ਜੋੜਾਂਗੇ, ਭਰਾਓ ਸਾਨੂੰ ਸੁਣੋ ਤੇ ਸਹੀ।
ਫਿਰ ਤੁਸੀਂ ਕੀ ਲੋਕਾਂ ਨੂੰ ਕਹੋਗੇ? ਲੋਕ ਤੁਹਾਨੂੰ ਵੀ ਜਵਾਬ ਕਰਨਗੇ, ਸੰਧੂ ਸਾਹਿਬ ਦੇ ਨਾਲ ਆਏ ਹੋ, ਇਕੱਲੇ ਆਏ ਹੋ, ਲੋਕ ਤੁਹਾਨੂੰ ਵੀ ਕੁਐਸਚਨ ਕਰਨਗੇ, ਫਿਰ ਕੀ ਜਵਾਬ ਦਿਓਗੇ ਉਹਨਾਂ ਕਿਸਾਨਾਂ ਨੂੰ?
ਅਸੀਂ ਤਾਂ ਕਵਾਂਗੇ ਵੀ ਮੌਕਾ ਦਿਓ, ਤਰਨਜੀਤ ਸਿੰਘ ਸੰਧੂ ਨੂੰ ਐਮਪੀ ਬਣਾਓ, ਇਹ ਆ ਸਾਡੀ ਆਵਾਜ਼ ਬਣਨਗੇ। ਤੇ ਅਸੀਂ ਜੋ ਵੀ ਮਸਲੇ, ਅੱਗੇ ਮੈਡੀਏਟਰ ਵਿੱਚ ਹੁੰਦਾ ਸੀ, ਅੱਗੇ ਆਪਾਂ ਨੂੰ ਕਿਸੇ ਦੇ ਥਰੂ ਕਹਿਣਾ ਪੈਂਦਾ ਸੀ, ਹੁਣ ਅਸੀਂ ਸਿੱਧੇ ਜਾਵਾਂਗੇ। ਅੱਗੇ ਆਪਾਂ ਦੋ ਵਾਰੀ ਇੱਥੇ ਵੇਖ ਲਿਆ, ਜੇਤਲੀ ਸਾਹਿਬ ਨੂੰ ਹਰਾ ਕੇ, ਪੁਰੀ ਸਾਹਿਬ ਨੂੰ ਹਰਾ ਕੇ ਦੋਵੇਂ ਕੈਬਨਿਟ ਵਜ਼ੀਰ ਬਣਦੇ ਰਹੇ ਜੀ। ਆਪਣਾ ਅੰਮ੍ਰਿਤਸਰ ਪਵਿੱਤਰ ਸ਼ਹਿਰ ਜਿਹੜਾ ਉਹ ਤਰੱਕੀ ਦੇ ਰਾਹ ਤੋਂ ਭਟਕ ਗਿਆ। ਸਰਕਾਰ ਤਾਂ ਮੋਦੀ ਸਾਹਿਬ ਦੀ ਆਉਣੀ ਆ, ਫੇਰ ਅਸੀਂ ਚਾਹੁੰਦੇ ਆ ਵੀ ਤੁਸੀਂ ਸੰਧੂ ਸਾਹਿਬ ਨੂੰ ਜਿਤਾਓ ਤੇ ਅੰਮ੍ਰਿਤਸਰ ਦਾ ਜਿਹੜਾ ਗ੍ਰਾਫ ਆ ਉਹ ਦਿਨ ਦੁੱਗਣੀ ਰਾਤ ਚੁੱਗਣੀ ਐਦਾਂ ਕਰਕੇ ਭੱਜੇ ਜੀ।
ਅਕਾਲੀ ਦਲ ਕਹਿੰਦਾ ਜਿੰਨਾ ਵੀ ਅੰਮ੍ਰਿਤਸਰ ਦੇ ਵਿੱਚ ਵਿਕਾਸ ਕੀਤਾ, ਪੰਜਾਬ ਦੇ ਵਿੱਚ ਵਿਕਾਸ ਕੀਤਾ, ਸਾਡੇ ਕਾਰਜਕਾਲ ਦੌਰਾਨ ਹੋਇਆ। ਅੱਜ ਉਹਨਾਂ ਚੀਜ਼ਾਂ ਨੂੰ ਲੈ ਕੇ ਕਹਿੰਦੇ ਅਸੀਂ ਲੋਕ ਸਭਾ ਦੀਆਂ ਲੋਕਾਂ 'ਚ ਵੋਟਾਂ ਮੰਗਣ ਜਾਵਾਂਗੇ।
ਮੈਂ ਤੁਹਾਨੂੰ ਬੜੀ ਮਜ਼ੇਦਾਰ ਗੱਲ ਦੱਸਣਾ ਚਾਹੁੰਦਾ ਜੀ। ਇੱਕ ਰੂਰਲ ਡਿਵੈਲਪਮੈਂਟ ਫੰਡ ਹੈ ਜੀ, ਆਰਡੀਐਫ ਜਿਹਨੂੰ ਕਹਿੰਦੇ ਹੋ, ਆਪਣਾ 34-3500 ਕਰੋੜ ਉਹ ਉੱਥੇ ਰੁਕਿਆ ਪਿਆ ਸੈਂਟਰ 'ਚ। ਕਿਉਂ ਰੁਕਿਆ ਪਿਆ? ਕਿਉਂਕਿ ਉਹ 34-3500 ਕਰੋੜ ਜਿਹੜਾ ਆਉਂਦਾ ਸੀ ਉਹ ਆਪਾਂ ਡਿਵਰਟ ਕਰ ਦਿੰਦੇ ਸੀ। ਉਹ ਸੈਂਟਰਲ ਸਰਕਾਰ ਕਹਿ ਰਹੀ ਹੈ ਵੀ ਸਾਨੂੰ ਉਹ ਜਿਹੜਾ ਪਿਛਲਾ ਤੁਹਾਨੂੰ ਦਿੱਤਾ ਨਾ ਪੈਸਾ ਰੂਰਲ ਡਿਵੈਲਪਮੈਂਟ ਫੰਡ ਦਾ, ਪਹਿਲਾਂ ਉਹਦਾ ਹਿਸਾਬ ਦਿਓ ਤੇ ਸਾਡੇ ਕੋਲ ਇਹ ਲੈ ਜਾਓ। ਟੋਟਲ ਜਿਹੜੇ ਪੈਸੇ ਨੇ ਜੀ ਡਿਵੈਲਪਮੈਂਟ ਦੇ, ਭਾਵੇਂ ਉਹ ਸੜਕਾਂ ਹੋਣ, ਭਾਵੇਂ ਰੇਲਵੇ ਓਵਰਬ੍ਰਿਜ ਹੋਣ, ਹਾਂ ਗਵਰਨਮੈਂਟ ਆਫ ਪੰਜਾਬ ਦਾ ਫਰਜ਼ ਬਣਦਾ ਪ੍ਰੋਜੈਕਟ ਲੈ ਕੇ ਜਾਵੇ। ਜਿਹੜੀਆਂ ਸੜਕਾਂ ਦਾ ਜਾਲ ਆ ਜੀ, ਇਹ National Highway Authority of India ਨੇ ਵਿਛਾਇਆ, ਉਹ ਟੋਲ ਲੈ ਕੇ ਉਹਨਾਂ ਦੀਆਂ ਰਿਪੇਅਰਾਂ ਕਰ ਰਹੇ ਨੇ, ਉਹਨਾਂ ਨੂੰ ਮੇਨਟੇਨ ਕਰ ਰਹੇ ਨੇ।
ਫਿਰ ਪੰਜਾਬ ਦੀ ਸਰਕਾਰ ਕਿੱਥੇ ਖਲੋਤੀ ਆ ਜੀ?
ਤੁਸੀਂ ਦੇਖ ਲਓ ਤਾਂ ਅਜੇ ਤੱਕ ਮਾਸਟਰਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਹਰ ਮਹੀਨੇ ਆਪਾਂ ਕਰਜ਼ਾ ਚੁੱਕ ਕੇ ਵਿਆਜ ਦੀ ਭਰਪਾਈ ਕਰ ਰਹੇ ਹਾਂ। ਜਿਹੜਾ ਆਪਣੇ ਕੋਲ ਲੋਨ ਇੰਨਾ ਆਪਣੇ ਤੇ ਕਰਜ਼ਾ ਚੜ੍ਹਿਆ ਹੋਇਆ, ਉਹਦੀ ਆਪਾਂ ਵਿਆਜ ਦੀ ਭਰਪਾਈ ਕਰ ਰਹੇ ਹਾਂ। ਆਪਣੇ ਕੋਲ ਬਿਲਕੁਲ ਪਿਛਲੇ 2 ਸਾਲ ਤੇ 1 ਮਹੀਨਾ ਹੋ ਗਿਆ ਸਰਕਾਰ ਬਣੀ ਨੂੰ। ਤੁਸੀਂ ਪਿੰਡਾਂ ਵਿੱਚ ਵਿਚਰਦੇ ਜੇ, ਕੋਈ ਕਹਿ ਦੇ ਜੀ 1 ਰੁਪਈਆ ਵੀ ਜਿੱਦਣ ਦੀ ਆਮ ਆਦਮੀ ਸਰਕਾਰ ਬਣੀ ਆ, 1 ਰੁਪਈਆ ਵੀ ਪਿੰਡਾਂ ਵਿੱਚ ਆਇਆ ਤੇ ਦੱਸੋ।
ਪਰ ਦੂਜੇ ਪਾਸੇ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਜਿਹੜਾ ਜ਼ੀਰੋ ਬਿੱਲ ਕੀਤਾ ਹੋਇਆ ਬਿਜਲੀ ਦਾ, ਉਹਦੇ ਸਿਰ ਤੇ ਲੋਕਾਂ ਕੋਲ ਵੋਟਾਂ ਲਵਾਂਗੇ। ਤੁਹਾਨੂੰ ਲੱਗਦਾ ਹੈ ਕਿ ਉਹਦੇ ਸਿਰ ਤੇ ਲੋਕ ਵੋਟਾਂ ਪਾਉਣਗੇ?
ਪੰਜਾਬ ਵਾਸਤੇ ਫਿਊਚਰ ਦੇ ਵਿੱਚੋਂ ਨੁਕਸਾਨ। ਆਪਾਂ ਸਬਸਿਡੀ ਦਿਓ, ਸਬਸਿਡੀ ਹਰ ਇੱਕ ਨੂੰ ਜਿਹੜੀ ਆ ਸਾਡੀ ਜਿੱਦਾਂ ਹੁਣ ਤੁਸੀਂ ਯੂਰੀਆ ਤੇ ਦੇ ਰਹੇ ਆ, ਡਾਇਆ ਤੇ ਦੇ ਰਹੇ ਆ, ਬਿਜਲੀ ਨੂੰ ਸਬਸਿਡਾਈਜ਼ ਕਰੋ। ਅਸੀਂ ਕਹਿੰਦੇ ਆ ਚੀਜ਼ਾਂ ਨੂੰ ਸਬਸਿਡਾਈਜ਼ ਰੇਟਸ ਤੇ ਦਿਓ, ਫ੍ਰੀ ਕੋਈ ਵੀ ਚੀਜ਼ ਨਹੀਂ ਹੋਣੀ ਚਾਹੀਦੀ।
ਜੀ ਔਲਖ ਸਾਹਿਬ, ਮੈਂ ਇੱਕ ਬਹੁਤ ਅਹਿਮ ਸਵਾਲ ਆ, ਖਾਸ ਕਰਕੇ ਤੁਸੀਂ ਵੀ ਰੂਰਲ ਏਰੀਆ ਨੂੰ ਬਿਲੋਂਗ ਕਰਦੇ ਹੋ। ਪੰਜਾਬ ਦਾ ਨੌਜਵਾਨ ਲਗਾਤਾਰ ਵਿਦੇਸ਼ਾਂ ਨੂੰ ਰੁਖ ਕਰ ਰਿਹਾ, ਪੰਜਾਬ ਲਗਾਤਾਰ ਖਾਲੀ ਹੋ ਰਿਹਾ। ਅਸੀਂ ਪੰਜਾਬ ਦੇ ਲੋਕਾਂ ਕੋਲ ਵੋਟਾਂ ਮੰਗ ਰਹੇ ਹਾਂ, ਅਸੀਂ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ।
ਇਹ ਬਹੁਤ ਹੀ ਮਾੜੀ ਗੱਲ ਹੈ ਜੀ। ਸਾਡੇ ਬੱਚੇ ਇੱਥੇ ਰਹਿ ਕੇ ਰਾਜੀ ਨਹੀਂ। ਕਿਉਂ ਨਹੀਂ ਰਾਜੀ? ਐਜੂਕੇਸ਼ਨ, ਕੋਈ MBA ਕਰ ਰਿਹਾ, ਕੋਈ ਡਾਕਟਰ ਬਣ ਰਿਹਾ, ਕੋਈ ਇੰਜੀਨੀਅਰ ਬਣ ਰਿਹਾ, ਸਾਡੇ ਕੋਲ ਜੌਬ ਕ੍ਰੀਏਸ਼ਨ ਹੀ ਨਹੀਂ ਹੈਗੀ ਜੀ। ਸਾਡੇ ਕੋਲ ਆਪਾਂ ਰਹਿ ਗਏ ਹਾਂ ਜੀ ਪਟਵਾਰੀ ਤੇ ਮਾਸਟਰ ਭਰਤੀ ਕਰਨ 'ਚ। ਕੋਈ ਨਾ ਆਪਾਂ ਕੋਈ ਇਨਵੈਸਟਮੈਂਟ ਪੰਜਾਬ 'ਚ ਲੈ ਕੇ ਆ ਸਕੇ ਆ ਜਿਹਦੇ ਨਾਲ ਇੱਥੇ ਕੋਈ ਵੱਡਾ ਕੋਈ ਫੈਕਟਰੀਆਂ ਲੱਗਣ, ਕੋਈ ਸਾਡੇ ਬੱਚੇ ਇੱਥੇ ਕਾਰ ਦਾ ਕੋਈ ਯੂਨਿਟ ਆਵੇ। ਅੱਜ ਕੱਲ੍ਹ ਇੰਜੀਨੀਅਰਿੰਗ ਉਹ ਤਾਂ ਰਹਿ ਨਹੀਂ ਗਈ ਵੀ ਇਕੱਲੇ ਪੁਲ ਹੀ ਬਣਾਉਣੇ ਜੀ। ਕਾਰ ਡਿਜ਼ਾਈਨਸ, ਤੁਸੀਂ ਐਰੋਪਲੇਨ ਡਿਜ਼ਾਈਨਸ, ਅੱਜ ਛੋਟੀ ਜਿਹੀ ਚਿੱਪ ਸੀਗੀ, ਵੇਖੋ ਉਹ ਚਾਈਨਾ ਚ ਆਉਂਦੀ ਸੀਗੀ, ਉਹ ਬੰਦ ਹੋ ਗਈ ਡਿਊ ਟੂ ਕੋਵਿਡ। ਆਪਣੀਆਂ ਕਾਰਾਂ ਹੀ ਨਹੀਂ ਡਿਵੈਲਪ ਹੋਈ, ਮੈਨੂਫੈਕਚਰ ਹੋਈਆਂ, ਤੇ ਉਹ ਕਾਰਾਂ ਦੇ ਰੇਟ ਜਿਹੜਾ 10 ਲੱਖ ਦੀ ਸੀ, ਉਹ ਤੁਹਾਨੂੰ 15 ਲੱਖ ਦੀ। ਉਹ ਚਿੱਪ ਜਿਹੜੀ ਆ ਪੰਜਾਬ 'ਚ ਕਿਉਂ ਨਹੀਂ ਤਿਆਰ ਕੀਤੀ ਜਾ ਸਕਦੀ? ਆਪਣੀਆਂ ਪਾਲਿਸੀਜ਼ ਦਾ ਘਾਟ ਹੈ ਜੀ। ਇਹ ਮੋਦੀ ਸਾਹਿਬ ਜਦੋਂ ਪੰਜਾਬ ਦੇ MP ਇੱਥੋਂ ਜਿੱਤ ਕੇ ਜਾਣਗੇ, ਇਹ ਸਾਰੀਆਂ ਪਾਲਿਸੀਜ਼ ਲੈ ਕੇ ਜਾਣਗੇ, ਇੰਡਸਟਰੀ ਆਊਗੀ। ਜਿੰਨੇ ਚਿਰ ਤੱਕ ਪਾਕਿਸਤਾਨ ਦਾ ਬਾਰਡਰ ਨਾ ਖੁੱਲ੍ਹਿਆ, ਪੰਜਾਬ ਦੀ ਡਿਵੈਲਪਮੈਂਟ ਨਹੀਂ ਜੀ ਹੋਣੀ।
ਤੁਸੀਂ ਪਾਕਿਸਤਾਨ ਦੇ ਬਾਰਡਰ ਦੀ ਗੱਲ ਕੀਤੀ ਆ, ਬਾਰਡਰ ਨਾਲ ਲੱਗਦੇ ਕਿਸਾਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਆਉਣੀਆਂ ਨੇ ਜਿਨ੍ਹਾਂ ਦੀ ਪਾਰ ਜ਼ਮੀਨ ਆ। ਵਾਹਗੇ ਬਾਰਡਰ ਦੀ ਗੱਲ ਕਰੀਏ ਤਾਂ ਉੱਥੇ ਬਹੁਤ ਸਾਰੇ ਵਪਾਰੀ ਵਿਹਲੇ ਬੈਠੇ ਨੇ, ਸਾਡੇ ਕੁਲੀ ਵਿਹਲੇ ਬੈਠੇ ਨੇ, ਉਹਦੀ ਤਾਂ ਕਦੀ ਕਿਸੇ ਕੇਂਦਰ ਸਰਕਾਰ ਨੇ ਕਦੀ ਗੱਲ ਨਹੀਂ ਚੁੱਕੀ ਜੀ।
ਇਹ ਹੁਣ ਹੀ ਪਿਛਲੇ 7 ਦਿਨਾਂ ਤੋਂ ਇੱਕ ਹੋਰ ਬੜੀ ਗੁੱਡ ਨਿਊਜ਼ ਆ, ਜਿਹੜੀ ਬਾਰਡਰ ਤੇ ਫੈਂਸ ਆ ਨਾ ਜੀ, ਇਹਦਾ ਸੁਣਿਆ ਵੀ ਟੈਂਡਰ ਹੋ ਗਿਆ। I am not, ਮੈਨੂੰ ਅਜੇ ਪੱਕਾ ਪਤਾ ਨਹੀਂ। ਇਹ ਬਿਲਕੁਲ ਜ਼ੀਰੋ ਲਾਈਨ ਤੇ ਚੱਲ ਜਾਣੀ ਆ। ਦੂਸਰੀ ਸਿਕਿਉਰਿਟੀ ਰੀਜ਼ਨਸ ਹੋਣ ਕਰਕੇ, ਡਰੱਗ ਦਾ ਆਉਣਾ ਜਾਣਾ ਕਰਕੇ ਥੋੜ੍ਹੀ ਜਿਹੀ ਪਾਲਿਸੀ ਦੇ ਵਿੱਚ ਜਿਹੜੀ ਆ ਉਹ ਕਿਸੇ ਨੇ ਇਹਦੇ ਵੱਲ ਧਿਆਨ ਨਹੀਂ ਦੇ ਰਹੇ। ਜਦੋਂ ਦੀ ਆਮ ਆਦਮੀ ਸਰਕਾਰ ਬਣੀ ਆ, ਇਹ ਤਾਂ ਆਪਣੇ MLA ਇਕੱਠੇ ਕਰਨ ਤੇ ਜਾਂ ਕੇਜਰੀਵਾਲ ਸਾਹਿਬ ਦੀਆਂ ਮੁਲਾਕਾਤਾਂ ਤੇ ਰੁੱਝੇ ਹੋਏ ਨੇ।
ਪਾਲਿਸੀ ਉਦੋਂ ਬਣਦੀ ਹੈ ਜਦੋਂ ਚੰਗੇ ਦਿਮਾਗ ਮਿਲ ਕੇ ਬੈਠਣ, ਉੱਥੇ ਬਲੂ ਪ੍ਰਿੰਟ ਲੈ ਕੇ ਜਾਣ ਵੀ ਆਹ ਵੇਖੋ ਜੀ, ਸਾਡਾ ਪੰਜਾਬ ਦਾ ਜਿਹੜਾ ਕਿਸਾਨ ਆ, ਉਹ ਗੋਭੀ 10 ਰੁਪਏ ਕਿਲੋ ਵੇਚ ਰਿਹਾ, ਲਾਹੌਰ ਦੇ ਵਿੱਚ ਉਹ 100 ਰੁਪਏ ਕਿਲੋ ਵਿਕ ਰਹੀ ਆ। ਹੁਣ ਮੈਂ ਜੇ ਵੈਰੋਕੇ ਆਪਣੇ ਪਿੰਡ ਤੋਂ ਗੋਭੀ ਲੈ ਕੇ ਅੰਮ੍ਰਿਤਸਰ ਆਉਣੀ ਹੋਵੇ ਤੇ 25 ਕਿਲੋਮੀਟਰ ਆ, ਓਨਾ ਹੀ 25 ਕਿਲੋਮੀਟਰ ਮੈਨੂੰ ਲਾਹੌਰ ਪਏਗਾ। ਜਿੱਥੇ ਮੈਨੂੰ 100 ਰੁਪਇਆ ਵਿਕੂ ਮਿਲੂਗਾ, ਉੱਥੇ ਲੈ ਕੇ ਜਾਵਾਂਗਾ ਕਿ ਮੈਂ ਜਿੱਥੇ ਮੈਨੂੰ 10 ਰੁਪਏ ਮਿਲਣਗੇ? ਇਹ ਬਾਰਡਰ ਸਾਨੂੰ ਖੋਲ੍ਹਣਾ ਹੀ ਪੈਣਾ ਤੇ ਖੁੱਲ੍ਹੇਗਾ। ਅਸੀਂ ਇਹ ਜਿੰਨੇ ਵੀ ਇੱਥੇ ਇਸ ਵੇਲੇ ਇਲੈਕਸ਼ਨ ਲੜ ਰਹੇ ਆ ਮੈਂਬਰ ਪਾਰਲੀਮੈਂਟ ਬੀਜੇਪੀ ਦੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇਹ ਸਾਡੀ ਮੰਗ ਆ ਜਿਹੜੀ ਬਾਰਡਰ ਏਰੀਏ ਦੀ, ਉਹ ਇੰਨਾ ਕੁ ਰੋਜ਼ਗਾਰ ਮਿਲੇਗਾ ਬਾਰਡਰ ਏਰੀਏ 'ਚ। ਜਿੱਦਾਂ ਹੁਣ ਤੁਸੀਂ ਕੀਤੀ ਕੁੱਲੀ ਵਿਹਲੇ ਬੈਠੇ ਆ, ਜਦੋਂ ਯਾਰ ਕੋਈ ਟਰੱਕ ਹੀ ਨਹੀਂ ਆਉਣਾ।
ਬਿਲਕੁਲ।
ਹਾਂਜੀ, ਹੁਣ 25 ਤੋਂ ਵੀਕਐਂਡ ਦੇ ਉੱਤੇ 50,000 ਬੰਦਾ ਵੀ ਰਿਟਰੀਟ ਸੈਰੇਮਨੀ ਵੇਖਣ ਜਾਂਦਾ। ਲੋਕਡਾਊਨ ਦੇ ਵਿੱਚ ਸਭ ਢਾਬੇ ਪੰਪ ਬੰਦ ਹੋ ਗਏ ਸੀ। ਹੁਣ ਦੇਖੋ ਫਿਰ ਅਟਾਰੀ ਰੋਡ ਤੇ ਚਹਿਲ ਪਹਿਲ ਆ, ਹੋਟਲ ਇੰਡਸਟਰੀ ਅੰਮ੍ਰਿਤਸਰ ਦੀ ਚਹਿਲ ਪਹਿਲ ਆ। ਇਸੇ ਤਰ੍ਹਾਂ ਜਿੰਨੇ ਚਿਰ ਤੱਕ ਆਪਾਂ ਇੰਡਸਟਰੀ ਨਾ ਨਾ ਇੰਟਰੈਕਟ ਕੀਤੀ ਜੀ, ਉਹ ਬੀਜੇਪੀ ਹੀ ਕਰ ਸਕਦੀ ਹੈ। ਆਪਾਂ ਜੇ ਸੈਂਟਰ 'ਚ ਸਰਕਾਰ ਆਪਣੀ ਹੋਵੇ, ਥੱਲੇ ਆਪਣੀ ਹੋਵੇ, ਤਾਂ ਹੀ ਹੋ ਸਕਦਾ। ਇਹ ਨਹੀਂ ਵੀ ਉੱਤੇ ਉਹਨਾਂ ਦੀ ਹੋਵੇ, ਥੱਲੇ ਕੋਈ ਹੋਰ ਆ ਜੇ, ਇਹਦੇ ਨਾਲ ਕੋਆਰਡੀਨੇਸ਼ਨ ਨਹੀਂ ਬੈਠਦੀ।
ਔਲਖ ਸਾਹਿਬ, ਇੱਕ ਬਹੁਤ ਅਹਿਮ ਸਵਾਲ ਹੈ, ਪਤਾ ਨਹੀਂ ਤੁਹਾਨੂੰ ਉਹ ਸਵਾਲ ਮੇਰਾ ਚੰਗਾ ਲੱਗੇ ਜਾਂ ਨਾ ਲੱਗੇ। ਸ਼ੀਤਲ ਅੰਗੁਰਾਲ ਜੀ ਆਮ ਆਦਮੀ ਪਾਰਟੀ ਛੱਡ ਕੇ, ਉਧਰ ਸੁਸ਼ੀਲ ਰਿੰਕੂ ਜੀ ਆਮ ਆਦਮੀ ਪਾਰਟੀ ਛੱਡ ਕੇ ਤੇ ਭਾਜਪਾ ਚਲ ਗਏ ਸੀ। ਚਰਚਾਵਾਂ ਚੱਲਦੀਆਂ ਸੀਗੀਆਂ, ਵਿਰੋਧੀ ਕਹਿੰਦੇ ਸੀ ਪਤਾ ਨਹੀਂ ਕਿੰਨੇ ਕਰੋੜ ਦੇਤਾ, ਕਿੰਨੇ ਕਰੋੜ ਰੁਪਈਆ ਦੇ ਕੇ। ਬਿੱਟੂ ਔਲਖ ਕਿੰਨੇ ਚ ਗਏ ਨੇ ਜੀ?
<laughs> ਉਹ ਰੱਬ ਨੇ ਬਹੁਤ ਕੁਝ ਦਿੱਤਾ ਜੀ। ਮੈਂ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ, ਅਗਾਂਹ ਵਾਧੂ ਕਿਸਾਨ ਆ। ਤੁਸੀਂ ਮੇਰੇ ਹੋਟਲ 'ਚ ਬੈਠੇ ਜੇ, 97 ਦਾ ਬਣਿਆ ਹੋਇਆ। ਵਾਹਿਗੁਰੂ ਕਿਰਪਾ ਕਰੇ, ਆਪਣੇ 'ਚ ਸੈਲਫ ਸੈਟੀਸਫਾਈਡ ਆ। ਬੱਚੇ ਬਹੁਤ ਵਧੀਆ ਤਮੀਲ ਹਾਸਲ ਕਰ ਰਹੇ ਨੇ, ਬਹੁਤ ਸੋਹਣਾ ਪਰਿਵਾਰ ਹੈ ਜੀ। 1 ਰੁਪਈਏ ਦਾ ਮੈਨੂੰ ਤਾਂ ਵੱਡਾ ਲੀਡਰ ਜਾਣਦਾ ਵੀ ਕੋਈ ਨਹੀਂ। ਮੈਨੂੰ ਤਾਂ ਮੇਰਾ ਭਰਾ ਬੋਨੀ ਅਮਰਪਾਲ ਅਜਨਾਲਾ, ਉਹ ਉਂਗਲ ਫੜ ਕੇ ਲੈ ਕੇ ਗਿਆ। ਮੈਂ ਤਾਂ ਪਹਿਲੀ ਵਾਰੀ ਜਾਖੜ ਸਾਹਿਬ ਨੂੰ ਮਿਲਿਆ ਚੰਡੀਗੜ੍ਹ। ਜਗਦੀਪ ਸਿੰਘ ਨਕਈ ਮੇਰੇ ਦੋਸਤ ਨੇ।
ਪਰ ਔਲਖ ਸਾਹਿਬ, ਇੱਥੇ ਨਾਂ ਤੁਹਾਡਾ ਪੂਰੇ ਪੰਜਾਬ 'ਚ ਚੱਲਦਾ, ਬਿੱਟੂ ਔਲਖ, ਬਿੱਟੂ ਔਲਖ। ਸ਼ਾਇਦ ਕੋਈ ਵੀ ਮੀਡੀਆ ਕਰਮਚਾਰੀ, ਕੋਈ ਵੀ ਪੋਲਿਟਿਕਸ ਜਿਹੜਾ ਤੁਹਾਡੇ ਨਾਂ ਨੂੰ ਨਹੀਂ ਜਾਣਦਾ ਹੋਊਗਾ।
ਉਹ ਤੁਹਾਡੀ ਕਿਰਪਾ ਜੀ, ਵਾਹਿਗੁਰੂ ਕੀ ਕਹਿੰਦੇ ਆ ਵੀ ਅਪ ਡਾਊਨ ਬੜੇ ਆਏ ਨੇ ਜ਼ਿੰਦਗੀ 'ਚ, ਉਹਦੇ ਕਰਕੇ ਭਰਾ ਦਾ ਨਾਮ ਹੀ ਥੋੜ੍ਹਾ ਜਿਹਾ ਮਸ਼ਹੂਰ ਹੋ ਗਿਆ। ਉਹ ਕਿਸੇ ਦਿਨ ਫੇਰ ਤੁਹਾਨੂੰ ਚਰਚਾ ਕਰਾਂਗੇ, ਛੇਤੀ ਹੀ ਕਰਾਂਗੇ।
ਜੀ ਔਲਖ ਸਾਹਿਬ ਜੀ, ਸੋ ਧੰਨਵਾਦ। ਇਹ ਸਨ ਬਿੱਟੂ ਔਲਖ, ਜਿਨ੍ਹਾਂ ਵੱਲੋਂ ਅੱਜ ਬੀਤੇ ਦਿਨੀ ਭਾਜਪਾ ਜੁਆਇਨ ਕੀਤੀ ਸੀ, ਤਾਂ ਉਹਨਾਂ ਵੱਲੋਂ ਇਹ ਭਰੋਸਾ ਦਿੱਤਾ ਗਿਆ ਕਿ ਲਗਾਤਾਰ ਜਦੋਂ ਅਸੀਂ ਪਿੰਡਾਂ ਦੇ ਵਿੱਚ ਵੋਟ ਮੰਗਣ ਜਾਵਾਂਗੇ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਊਗੀ। ਬਹੁਤ ਸਾਰੇ ਮੁੱਦੇ ਐਸੇ ਨੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਵੱਲੋਂ ਪੰਜਾਬ ਦੇ ਵਿਕਾਸ ਲਈ ਕੀਤੇ ਨੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਲੀਡ ਦੇ ਨਾਲ ਤਰਨਜੀਤ ਸੰਧੂ ਨੂੰ ਜਿਤਾ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜਾਂਗੇ।